ਹੈਲੋ, ਸਤਿ ਸ੍ਰੀ ਅਕਾਲ ਜੀ। Cute Simmu and Khush channel ਤੇ ਤੁਹਾਡਾ ਸਵਾਗਤ ਹੈ ਜੀ। ਸਾਨੂੰ ਪੂਰੀ ਉਮੀਦ ਹੈ ਕਿ ਪ੍ਰਮਾਤਮਾ ਦੀ ਕਿਰਪਾ ਦੇ ਨਾਲ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਅੱਜ ਆਪਾਂ ਖੁਸ਼ ਦਾ ਬਰਥਡੇ ਸੈਲੀਬ੍ਰੇਟ ਕਰਨ ਵਾਸਤੇ ਬਾਹਰ ਜਾ ਰਹੇ ਹਾਂ। ਬਾਜ਼ਾਰ ਚੱਲੇ ਸੀਗੇ ਤੇ ਬੱਚੇ ਕਹਿੰਦੇ ਵੀ ਆਪਾਂ ਖਾਣਾ ਵੀ ਬਾਹਰ ਹੀ ਖਾ ਕੇ ਆਵਾਂਗੇ ਤੇ ਕੇਕ ਵੀ ਉੱਥੇ ਹੀ ਕੱਟਾਂਗੇ ਤੇ ਤੁਹਾਡੇ ਨਾਲ ਵੀਡੀਓ ਕਰਾਂਗੇ ਸ਼ੇਅਰ ਸਾਰੀ। ਤੇ ਚਲੋ ਠੀਕ ਹੈ ਜੀ, ਆਜੋ ਚੱਲੀਏ ਬਾਜ਼ਾਰ।
ਨਾਲ
ਉਦੋਂ ਹੈ ਨਹੀਂ ਸੀ ਮੰਗਾ ਲਈ।
ਹਾਂਜੀ, ਤੇ ਪਹਿਲਾਂ ਆਪਾਂ ਗਏ ਸਪੋਰਟਸ ਵਾਲੀ ਦੁਕਾਨ ਤੇ। ਖੁਸ਼ਮਨ ਨੇ ਲੈਣੀ ਸੀਗੀ ਵਰਦੀ ਆ ਖੇਡਣ ਵਾਲੀ, ਤੇ ਇਸ ਅੰਕਲ ਦੀ ਦੁਕਾਨ ਤੇ ਹੀ ਜਾਂਦੇ ਹੁੰਦੇ ਆਪਾਂ ਹਮੇਸ਼ਾ।
ਸਹੀ ਆ ਬਸ।
ਹੋਰ ਕੁਝ?
ਇਹਦੇ ਪਾਪਾ ਇੱਥੋਂ ਹੀ ਸਾਰਾ ਸਮਾਨ ਲੈਂਦੇ ਸਪੋਰਟਸ ਵਾਲਾ।
ਮੁੰਡਾ ਮੇਰਾ ਕਿੰਦਾ ਮਿੱਤਰ ਪਿਆਰਾ ਹੀ ਉਧਰ ਉਹਦਾ ਬੇਟਾ ਤਾਂ ਵੈਸੇ ਹੀ ਖਰਾਬ ਹੁੰਦਾ ਸੀ।
ਤੇ ਉੱਥੇ ਚਲੇ ਗਏ ਪਹਿਲਾਂ। ਖੁਸ਼ ਆਂਹਦਾ ਮੈਨੂੰ ਪਹਿਲਾਂ ਜਰਸੀ ਦਵਾ ਦਿਓ।
ਸੇਮ ਉਹਦੇ ਵਰਦੀ ਪਾਈ ਸੀ ਜਦੋਂ ਤੁਹਾਨੂੰ ਵੇਖੀ ਬਾਬਾ ਫਰੀਦ ਦੀ।
ਤੇ ਪਹਿਲਾਂ ਉੱਥੇ ਗਏ ਆਪਾਂ।
ਅੱਛਾ ਅੱਛਾ।
ਤੇ ਪਟਕਾ ਨੂੰ ਸੇਮ ਜਮਾ ਤੇਰੇ ਨਾਲ ਦਾ ਹੋਣਾ ਸੀ।
ਤੇ ਆਹ ਦੇਖੋ, ਸਪੋਰਟਸ ਦੀ ਬਹੁਤ ਵੱਡੀ ਦੁਕਾਨ ਆ ਇਹ, ਤੇ ਅੰਕਲ ਵੀ ਬਹੁਤ ਵਧੀਆ ਏ।
ਹੋਰ ਜੀ, ਸਭ ਹੈ।
ਉਹ ਤਾਂ ਪਿਆ ਤੇ ਤੁਹਾਡੇ ਤੇ ਲੱਗ ਗਿਆ ਸੀ ਜੇ ਤੇ ਮੈਨੂੰ ਫੁੱਟਬਾਲ ਦਿੱਤਾ ਸੀ ਗਿਫਟ।
ਉਹ ਬੱਲੇ ਬੱਲੇ, ਅੱਜ ਫਿਰ ਅਸੀਂ ਵਰਦੀ ਦੇਣੀ ਤੈਨੂੰ ਗਿਫਟ, ਠੀਕ ਹੈ?
ਤੇ ਅੰਕਲ ਕਹਿੰਦੇ ਕਿ ਮੈਂ ਆਪਦੇ ਵੱਲੋਂ ਗਿਫਟ ਦੇਣਾ ਏ, ਇਹਦੇ ਪੈਸੇ ਨਹੀਂ ਲੈਣੇ। ਤੇ ਅਸੀਂ ਤਾਂ ਕਿਹਾ ਸੀਗਾ ਵੀ ਪੈਸੇ ਲਾ ਲਓ ਤੁਸੀਂ, ਤੇ ਪਰ ਅੰਕਲ ਆਂਹਦੇ ਨਹੀਂ, ਮੈਂ
ਨਹੀਂ ਦੱਸੋ ਤਾਂ ਵੀ, ਉਹ ਦੱਸੋ ਤਾਂ ਵੀ ਥੋੜੇ ਕਰ ਦਿੰਦੇ ਆ।
ਨਹੀਂ, ਮੇਰੇ ਵੱਲੋਂ ਨਹੀਂ, ਐ
ਗਿਫਟ ਹੀ
ਨਹੀਂ ਨਹੀਂ, ਥੋੜੇ ਕਰ
ਨਹੀਂ,
ਦੇਣਾ ਏ, ਇਹਦਾ ਬਰਥਡੇ
ਦਿੰਦਾ।
ਐ ਨਹੀਂ।
ਓਹੋ, ਥੋੜੇ
ਹੈ ਖੁਸ਼ ਦਾ।
ਉਹ ਕੋਈ ਨਾ, ਉਹ ਫਿਰ ਕੀ ਹੋ ਗਿਆ?
ਕਰ ਦਿੰਦਾ ਅੰਕਲ ਯਾਰ।
ਪਿਛਲੀ ਵਾਰੀ ਗਿਫਟ ਹੀ ਕਰਤਾ ਸੀ, ਫੁੱਟਬਾਲ ਦੇਤਾ ਸੀਗਾ। ਤੇ ਚਲੋ ਆ ਗਏ ਆਪਾਂ ਕੇਕ ਦੀ ਦੁਕਾਨ ਤੇ, ਕੇਕ ਲੈਣ ਵਾਸਤੇ ਆਏ ਆ। ਰਾਤ ਵੀ ਬਾਹਲੀ ਹੋ ਗਈ ਸੀ, ਹਨੇਰਾ ਹੋ ਗਿਆ ਬਹੁਤ ਜ਼ਿਆਦਾ। ਦੁਕਾਨ ਵਾਲੇ ਵੀ ਦੁਕਾਨ ਬੰਦ ਹੀ ਕਰ ਰਹੇ ਸੀਗੇ ਤੇ ਅਸੀਂ ਫੋਨ ਕੀਤਾ ਵੀ ਅਸੀਂ ਆਉਣਾ ਹੈ, ਤੇ ਫਿਰ ਉਹਨਾਂ ਨੇ ਵਿਚਾਰਿਆਂ ਨੇ ਵੇਟ ਕੀਤੀ ਸਾਡੀ, ਕਿਉਂਕਿ ਸਰਦੀ ਕਰਕੇ ਦੁਕਾਨਾਂ ਹੁਣ ਜਲਦੀ ਬੰਦ ਕਰ ਦਿੰਦੇ ਆ।
ਨਾਲ ਉਹ ਬਸ ਥੋੜਾ ਹੀ ਦੇ ਦੀ, ਚਾਰ ਦਿਨ ਹੀ ਹੈ ਪਾਣੀ ਦਾ ਖਾਣਾ।
ਮੌਸਮ ਵੀ ਬਦਲ ਗਿਆ,
ਨਿੱਕਾ ਜਿਹਾ ਹੀ ਦੇ ਦਿਓ।
ਸਰਦੀ ਸਟਾਰਟ ਹੋ ਗਈ ਆ, ਹਨੇਰਾ ਜਲਦੀ ਹੋਣ ਲੱਗ ਗਿਆ ਤੇ ਜਲਦੀ ਬੰਦ ਕਰ ਦਿੰਦੇ ਦੁਕਾਨਾਂ।
ਚਾਕਲੇਟ ਦੇ ਦਿਓ।
ਤੇ ਆਪਾਂ ਸਿਲੈਕਟ ਕਰ ਰਹੇ ਸੀ ਵੀ ਕਿਹੜਾ ਕੇਕ ਲਈਏ।
ਦੱਸ ਵੀ ਦੱਸੋ।
ਕਿਹੜਾ?
ਖੁਸ਼ ਨੇ ਕਰ ਲਿਆ ਸਿਲੈਕਟ
ਆ ਥੱਲੜਾ ਦੇ ਦਿਓ ਚਾਕਲੇਟ।
ਆਹ ਵਾਲਾ ਚੋਕਲੇਟ ਵਾਲਾ।
ਸੋਹਣੀ ਸੋਹਣੀ ਲੱਗਦੀ ਹੈ ਕਿ ਨਹੀਂ?
ਚੋਕਲੇਟ ਵਾਲਾ ਵੈਸੇ ਟੇਸਟੀ ਹੁੰਦਾ ਏ, ਮੈਨੂੰ ਤਾਂ ਆਪ ਮੇਰਾ ਫੇਵਰੇਟ ਹੈ ਚੋਕਲੇਟ ਵਾਲਾ ਹੀ। ਦੂਸਰੇ ਨਹੀਂ ਵਧੀਆ ਨਹੀਂ ਲੱਗਦੇ ਮੈਨੂੰ, ਤਾਂ ਐਂ ਹੋ ਜਾਂਦਾ ਵੀ ਉਹ 'ਚ ਕਰੀਮ ਜਿਹੀ ਜ਼ਿਆਦਾ ਹੁੰਦੀ ਹੈ, ਟੇਸਟੀ ਨਹੀਂ ਲੱਗਦੀ। ਅਤੇ ਆਹ ਆਪਾਂ ਲੈ ਲਿਆ ਕੇਕ। ਚਲੋ ਜੀ, ਚੱਲਦੇ ਹਾਂ ਹੁਣ ਆਪਾਂ ਅੱਗੇ। ਖੁਸ਼ ਨੂੰ ਇਸ ਵਾਰੀ ਇਹ ਸੀਗਾ ਕਿ ਬਾਹਰ ਹੀ ਆਪਾਂ ਬਰਥਡੇ ਸੈਲੀਬ੍ਰੇਟ ਕਰਾਂਗੇ। ਚਲੋ ਬੱਚੇ ਦੀ ਵੀ ਕਦੇ ਸੁਣਨੀ ਚਾਹੀਦੀ ਹੈ। ਅਤੇ ਆਹ ਆਪਾਂ ਆ ਗਏ ਇੱਥੇ ਰੈਸਟੋਰੈਂਟ ਵਿੱਚ ਖਾਣਾ ਖਾਣ ਵਾਸਤੇ। ਕਹਿੰਦੇ ਸੀ ਕਿ ਆਪਾਂ ਕੇਕ ਵੀ ਉੱਥੇ ਹੀ ਕੱਟ ਲਾਂਗੇ ਅਤੇ ਖਾਣਾ ਵੀ ਉੱਥੇ ਖਾ ਕੇ ਫਿਰ ਆਵਾਂਗੇ ਵਾਪਸ ਘਰੇ। ਅਤੇ ਇਸ ਕਰਕੇ ਆਪਾਂ ਫਿਰ ਪਿੰਡ 'ਚੋਂ ਕਿਸੇ ਨੂੰ ਬੁਲਾਇਆ ਨਹੀਂ ਕਿ ਆਪਾਂ ਬਾਹਰ ਜਾਣਾ ਸੀਗਾ ਬਾਜ਼ਾਰ, ਇਸ ਕਰਕੇ ਨਹੀਂ ਬੁਲਾਇਆ, ਨਹੀਂ ਤਾਂ ਇਹ ਆਪਦੇ ਫਰੈਂਡਸ ਵਗੈਰਾ ਨੂੰ ਬੁਲਾ ਲੈਂਦਾ ਹੁੰਦਾ ਹੈ।
ਤੇ ਉਹਨੂੰ ਰੈਸਟੋਰੈਂਟ ਨਹੀਂ
ਤੇ ਹਾਂਜੀ, ਆਪਾਂ ਜ਼ਿਆਦਾ ਤਾਂ ਨਹੀਂ ਕੁਛ ਲਿਆ ਕਿਉਂਕਿ ਲੇਟ ਬਹੁਤ ਹੋ ਗਏ ਸੀਗੇ। ਤੇ ਆਪਾਂ ਤੰਦੂਰੀ ਰੋਟੀ ਲੈ ਲਈ ਇੱਕ ਤਾਂ, ਤੇ ਇੱਕ ਆਪਾਂ ਕੜਾਹੀ ਪਨੀਰ, ਖੁਸ਼ਮਨ ਦਾ ਵੀ ਤੇ ਸਿਮਰਨ ਦਾ ਵੀ ਫੇਵਰੇਟ ਆ, ਤੇ ਨਾਲ ਆਪਾਂ ਸੈਲਡ ਲੈ ਲਿਆ। ਇਹਨਾਂ ਦੇ ਪਾਪਾ ਤੇ ਕਹੀ ਜਾਂਦੇ ਸੀ ਕੁਛ ਹੋਰ ਵੀ ਲੈ ਲਈਏ, ਫਿਰ ਮੈਂ ਸੋਚਿਆ ਨਾ ਵੀ ਬਹੁਤ ਜ਼ਿਆਦਾ ਲੇਟ ਹੋਇਆ ਪਿਆ, ਫਿਰ ਇੰਨਾ ਖਾ ਕੇ ਵੀ ਰਾਤ ਨੂੰ ਨਾ ਠੀਕ ਨਹੀਂ ਬੈਠਦਾ। ਮੈਂ ਕੇਕ ਵੀ ਚਲੋ ਖਾ ਲੈਣਗੇ ਬੱਚੇ ਤਾਂ ਘਰੇ ਜਾ ਕੇ, ਅਸੀਂ ਤਾਂ ਵੈਸੇ ਸੁਬਾਹ ਹੀ ਖਾਵਾਂਗੇ ਕੇਕ। ਤੇ ਇਹਨਾਂ ਨੂੰ ਇੱਥੋਂ ਨਾ, ਜਿਹੜੇ ਇੱਥੇ ਆਏ ਆ ਰੈਸਟੋਰੈਂਟ ਵਿੱਚ, ਅਸੀਂ ਹਮੇਸ਼ਾ ਇੱਥੇ ਹੀ ਆਉਂਦੇ ਨੇ ਜਦੋਂ ਵੀ ਕਦੇ ਆਈਏ। ਇਹ ਤਾਂ ਨਹੀਂ ਹੈ ਵੀ ਵੈਸੇ ਆਉਣੇ ਅਸੀਂ ਹੁੰਦੇ ਹਾਂ ਕੋਈ ਸਾਲ 6 ਮਹੀਨਿਆਂ ਤੋਂ,
ਕੋਈ ਗੱਲ ਨਹੀਂ, ਕੋਈ ਨਹੀਂ, ਦਾੜੀ ਬਣਾ ਲਾ ਘਰੇ ਜਾ ਰਾਤ ਨੂੰ ਕੰਮ ਤੇ।
ਕਦੇ ਰੋਜ਼ ਤਾਂ ਨਹੀਂ ਗਏ, ਕੋਈ ਇੱਦਾਂ ਹੀ ਦਿਨ ਦਿਹਾੜ 'ਤੇ ਜਾਈਦਾ ਏ। ਤੇ ਇਹਨਾਂ ਦਾ ਖਾਣਾ ਬਹੁਤ ਵਧੀਆ ਹੁੰਦਾ, ਫਿਰ ਅਸੀਂ ਇੱਥੇ ਹੀ ਆਉਂਦੇ।
ਆਹੋ, ਤਾਂ ਤੇਰੇ ਨਾਲ ਤਾਂ ਖੜ ਜਾਏਗਾ।
ਇੱਥੇ ਆਏ ਹੋ ਜਾਂਦਾ ਘਰ ਵਰਗਾ ਹੀ ਹੁੰਦਾ ਖਾਣਾ, ਕੋਈ ਵੀ ਇੱਦਾਂ ਨਹੀਂ ਹੁੰਦਾ ਕਿ ਮਸਾਲੇ ਵਗੈਰਾ ਜ਼ਿਆਦਾ ਨਹੀਂ ਹੁੰਦੇ ਤੇ ਵੀ।
ਕੱਲ ਨੂੰ ਪਿੰਡ 'ਚ ਫਿਰ ਵੀ ਕੰਮ ਲੈਣੇ ਆ। ਵੋਟ ਤਾਂ ਚੱਲ ਪਾਉਣੀ ਹੀ ਪਾਉਣੀ। Birthday,
Birthday to you.
birthday Khush, happy birthday Khush ਨੂੰ।
ਚਮਚਾ ਲੈ ਲਓ। ਉਹਨਾਂ ਨੇ ਕਿਹਾ ਵੀ
ਓਏ, ਚਮਚ ਨਹੀਂ। ਖਾ ਜਾ। ਵਧੀਆ ਬਣੀ ਜਾਂਦੀ ਹੈ।
ਸਹੀ ਉਹ ਰੱਖ ਲਓ।
ਯਾਰ, ਮੈਂ ਕਰਾ ਤੈਨੂੰ ਖਾਣ ਨੂੰ। ਯਾਰ, ਇਹ ਠੀਕ ਥੋੜਾ ਬਹੁਤ ਹੁੰਦਾ, ਬੜਾ ਪੈ ਖੁਸ਼ ਉਧਰ ਕਰ ਦੇ। ਖੁਸ਼ ਹਾਂ, ਹੂੰ ਹੋ ਜਾ।
ਇਹਨਾਂ ਨੂੰ
ਹਾਂ,
ਖਾ ਲੈਣਗੇ ਤਾਂ।
ਦੇ ਦਾਂਗੇ।
ਸਾਈਡ ਤੇ ਰੱਖ ਦੋ, ਨੈਪਕਿਨ ਸਾਫ਼ ਕਰ
ਹਾਂਜੀ, ਤੇ ਆਪਾਂ ਖਾਣਾ ਖਾ ਲਿਆ ਤੇ ਕੇਕ ਕੱਟ ਕਰ ਲਿਆ ਏ।
ਉੱਥੇ ਲਿਆ ਕੇ ਵਧੀਆ।
ਤੇ ਆਹ ਆਪਾਂ ਸੋਚਿਆ ਕਿ ਅੱਧਾ ਕੇਕ ਉੱਥੇ ਜਿਹੜੇ ਵਰਕਰ ਬਾਈ ਕੰਮ ਕਰਦੇ ਆ ਨਾ, ਤੇ ਆਪਾਂ ਉਹਨਾਂ ਨੂੰ ਕਿਹਾ ਕਿ ਤੁਸੀਂ ਰੱਖ ਲਓ।
ਸਾਫ਼ ਕਰ ਦੋ ਸਾਈਡ।
ਪਹਿਲਾਂ ਆਪਾਂ ਉਹਨਾਂ ਨੂੰ ਪੁੱਛਿਆ ਸੀਗਾ ਕਿ ਤੁਹਾਨੂੰ ਕੋਈ ਇਤਰਾਜ਼ ਤਾਂ ਨਹੀਂ, ਉਹ ਕਹਿੰਦੇ ਨਹੀਂ।
ਕਰ ਲੈ।
ਤੇ ਫਿਰ ਆਪਾਂ ਉਹਨਾਂ ਨੂੰ ਕਹਿ ਦਿੱਤਾ ਵੀ ਤੁਸੀਂ ਅੱਧਾ ਕੇਕ ਕੱਟ ਲਓ ਇਹਦੇ ਵਿੱਚ। ਠੀਕ ਹੈ, ਚਲੋ ਹੈ ਨਾ, ਸਾਰਿਆਂ ਨੂੰ ਹੀ ਆਪਾਂ ਜਿੰਨੇ ਕੁ ਜੋਗੇ ਹੈਗੇ ਉਨਾ ਕੁ ਕਰੀਏ ਕਿ ਕਿਸੇ ਨੂੰ ਆਏ ਸਾਨੂੰ ਇੱਦਾਂ ਲੱਗਿਆ ਕਿ ਉਹ ਫਿਰਦੇ ਆ ਵਿਚਾਰੇ ਕੋਲੇ ਤਿੰਨ ਚਾਰ ਜਾਣੇ ਆ, ਤੇ ਵੀ ਉਹਨਾਂ ਦੇ ਮਨ ਜਿਹੇ ਦੇ ਵਿੱਚ ਨਾ ਜਾਵੇ ਵੀ ਇਹਨਾਂ ਨੇ ਇਕੱਲਿਆਂ ਨੇ, ਤੇ ਆਪਾਂ ਤਾਂ ਵੈਸੇ ਘਰੇ ਲੈ ਕੇ ਆਉਣਾ ਸੀਗਾ।
ਇਧਰ ਚੱਲੋ।
ਫਿਰ ਅਸੀਂ ਆਖਿਆ ਵੀ ਚਲੋ ਅੱਧਾ ਤੁਸੀਂ ਰੱਖ ਲਓ, ਤੁਸੀਂ ਵੀ ਮੂੰਹ ਮਿੱਠਾ ਕਰ ਲਿਓ, ਚਲੋ ਬੱਚੇ ਦਾ ਜਨਮ ਦਿਨ ਆ, ਤੇ ਆਪਾਂ ਨੂੰ ਐਂ ਜਿਹੇ ਲੱਗਿਆ ਵੀ ਕਿਸੇ ਦਾ ਮਨ ਜਾਂ ਦੁਖੀ ਨਾ ਹੋਵੇ।
ਖਾਓਗੇ?
ਤੇ ਪਤਾ ਨਹੀਂ ਮੈਨੂੰ ਇੱਦਾਂ ਹੋ ਜਾਂਦਾ ਹੁੰਦਾ, ਮੈਂ ਤਾਂ ਇਮੋਸ਼ਨਲ ਬਹੁਤ ਜਲਦੀ ਹੋ ਜਾਂਦੀ ਹਾਂ।
ਖਿੱਲਰ ਨਾ ਜਾਵੇ। ਹਾਂ, ਨਹੀਂ, ਥੱਲੇ ਰੱਖ ਥੱਲੇ।
ਤੇ ਮੈਨੂੰ ਲੱਗਿਆ, ਮੈਂ ਕਿਹਾ ਆਪਾਂ ਇਹਨਾਂ ਨੂੰ ਕਹਿ ਦਈਏ ਤੁਸੀਂ ਰੱਖ ਲਓ ਅੱਧਾ ਕੇਕ।
ਹਾਂ ਹਾਂ,
ਫਿਰ ਉਹ ਵੀ ਖੁਸ਼ ਹੋ ਗਏ, ਬਹੁਤ ਖੁਸ਼ ਹੋਏ।
ਠੀਕ ਆ। ਇਹ ਚ ਪਾਲਾ ਕੋਲੀ, ਇੱਥੇ ਹੀ ਰੱਖ ਲਾ। ਮੈਂ ਕਹਿਣਾ ਜਿੰਨਾ ਖਾਣਾ ਹੋਰ ਖਾ ਲਓ,
ਵੈਸੇ ਵੀ ਕਹਿੰਦੇ ਆ ਕਿ ਮਿਲ ਜੁਲ ਕੇ ਹੈ ਨਾ ਖਾਣਾ ਪੀਣਾ ਚਾਹੀਦਾ ਹੈ।
ਇੱਕ ਹੀ ਖਾ ਲਓ, ਘਰੇ ਜਾ ਕੇ।
ਖੁਸ਼ੀਆਂ ਰੱਬ ਹਰ ਕਿਸੇ 'ਤੇ ਲਿਆਵੇ, ਇੱਦਾਂ ਦੇ ਦਿਨ ਪਰਮਾਤਮਾ ਹਰ ਕਿਸੇ ਦੇ ਉੱਤੇ ਲਿਆਉਣ, ਹਰ ਕਿਸੇ ਨੂੰ ਤੰਦਰੁਸਤੀ ਦੇਣ।
ਓਕੇ।
ਅਤੇ ਹੁਣ ਆਪਾਂ ਜਿਹੜਾ ਅੱਧਾ ਸੀਗਾ ਉਹ ਆਪਾਂ ਘਰੇ ਲੈ ਆਵਾਂਗੇ ਪੈਕ ਕਰਕੇ।
ਇੱਕ ਇੱਕ
ਉਹਨਾਂ ਨੇ ਕਹਿ ਦਿੱਤਾ, ਕਹਿੰਦੇ ਲਿਆਓ, ਮੈਥੋਂ ਤਾਂ ਉਹ ਡੱਬਾ ਖੋਲ੍ਹਿਆ ਸੀ, ਬਾਅਦ ਵਿੱਚ ਸੱਟ ਨਾ ਹੋਵੇ।
ਚੱਲ ਅੱਗੇ ਹਾਂ ਸਰ।
ਫਿਰ ਉਹ ਕਹਿੰਦੇ ਲਿਆਓ ਅਸੀਂ ਕਰਕੇ ਦਿੰਦੇ ਹਾਂ, ਕਿਉਂਕਿ ਉਹਨਾਂ ਦਾ ਰੋਜ਼ ਦਾ ਕੰਮ ਹੁੰਦਾ ਹੈ ਨਾ, ਆਪਾਂ ਨੂੰ ਐਂ ਹੋ ਜਾਂਦਾ ਕਿ। ਅਤੇ ਫਿਰ ਆਪਾਂ ਲੈ ਲਿਆ ਕੋਕ, ਕਿਹਾ ਵੀ ਕੋਕ ਪੀ ਲਈਏ ਥੋੜ੍ਹਾ ਥੋੜ੍ਹਾ, ਖਾਧਾ ਪੀਤਾ ਹੋ ਜੂਗਾ ਹਜਮ, ਕਿਉਂਕਿ ਇਹ ਸੀ ਵੀ ਲੇਟ ਜ਼ਿਆਦਾ ਹੋ ਗਏ।
ਵਧੀਆ ਲੱਗਦਾ।
ਗਾਇਸ, ਅਸੀਂ ਕੇਕ ਕੱਟ ਲਿਆ ਤੇ ਹੁਣ ਰਾਤ ਦੇ ਵੱਜ ਗਏ 9:30, 9:40। ਹੁਣ ਅਸੀਂ ਹੋਟਲ ਰੈਸਟੋਰੈਂਟ ਤੋਂ ਨਿਕਲੇ ਹੋਏ ਆ, ਢਾਬੇ ਤੋਂ। ਹੁਣ ਅਸੀਂ ਜਾਂਦੇ ਹਾਂ ਘਰੇ।
ਹਾਂ, ਅਸੀਂ ਖਾਣਾ ਖਾ ਲਿਆ, ਰੋਟੀ ਖਾ ਲਈ ਆ, ਕੇਕ
ਕੇਕ ਕੱਟ ਕਰ ਲਿਆ।
ਕੇਕ ਕੱਟ ਕਰ ਲਿਆ।
ਵੀ ਕੱਟ ਕਰ ਲਿਆ ਉੱਥੇ, ਕਿਉਂਕਿ ਖੁਸ਼ ਆਂਹਦਾ ਸੀ ਮੇਰਾ ਕੇਕ ਬਾਹਰ ਹੀ ਕੱਟ ਕਰਿਓ, ਉੱਥੇ ਹੀ ਕੱਟ ਕਰਾਂਗੇ, ਘਰੇ ਨਹੀਂ ਕੱਟਣਾ। ਤੇ ਇਸ ਕਰਕੇ ਇੱਥੇ ਕੱਟ ਕਰਤਾ ਆਪਾਂ ਕੇਕ। ਹੁਣ ਆਪਾਂ ਜਾ ਰਹੇ ਹਾਂ ਘਰੇ। ਤੇ ਵਧੀਆ, ਚਲੋ ਆਪਣੀ ਆਪ ਦੀ ਫੈਮਿਲੀ ਨੇ ਹੀ ਸੈਲੀਬ੍ਰੇਟ ਕਰ ਲਿਆ।
ਘਰੇ ਜਾ ਕੇ ਖੁਸ਼ਮਨ ਨੂੰ ਮਿਲੂਗਾ ਗਿਫਟ।
ਘਰੇ ਜਾ ਕੇ ਖੁਸ਼ ਨੂੰ ਦਿੰਨੇ ਗਿਫਟ।
ਦੋ ਦੋ ਗਿਫਟ।
ਸਾਈਕਲ ਤਾਂ ਖੁਸ਼ ਦੀ ਆ ਹੀ ਗਈ,
ਤੇ ਮਿਲ ਗਿਆ
ਹਾਂ, ਤੇ ਇੱਕ ਹੋਰ ਗਿਫਟ ਆ।
ਤੇ ਇੱਕ ਹੋਰ ਗਿਫਟ ਦੇ ਦਿੰਨੇ ਖੁਸ਼ ਨੂੰ ਛੋਟਾ ਜਿਹਾ। ਹਨੇਰਾ ਹੋ ਗਿਆ ਵੈਸੇ ਤਾਂ, ਬਾਜ਼ਾਰ ਹੋ ਗਿਆ ਬੰਦ ਸਾਰਾ,
ਬਸ ਆ।
ਲੇਟ ਹੀ ਹੋ ਗਏ, ਘਰੋਂ ਵੀ ਲੇਟ ਹੀ ਆਏ ਸੀ ਅਸੀਂ ਤਾਂ।
ਘਰੋਂ ਵੀ 8, 8:30 ਕੁ ਵਜੇ ਆ ਗਏ ਸੀ ਅਸੀਂ।
9 ਵੱਜ ਗਏ ਸੀ।
ਆਪਾਂ 8:30 ਵਜੇ ਆਏ, ਬਸ ਘੰਟਾ ਕੀ ਹੋਈ ਆ। ਬਾਜ਼ਾਰ ਹੋ ਗਿਆ ਸਾਰਾ ਬੰਦ, ਸਰਦੀਆਂ ਸ਼ੁਰੂ ਹੋ ਗਈਆਂ ਹੁਣ ਸਰਦੀਆਂ ਦੇ ਵਿੱਚ ਨਾ ਵੈਸੇ, ਪਰ 10 ਵੱਜਣ ਵਾਲੇ ਹੋ ਗਏ, 20 ਮਿੰਟ ਹੀ ਰਹਿ ਗਏ।
ਖੁਸ਼ਮਨ ਦਾ ਗਿਫਟ।
ਖੁਸ਼ਮਨ ਨੂੰ ਗਿਫਟ ਦਿੱਤਾ ਹੈ ਦੁਕਾਨ ਵਾਲੇ ਅੰਕਲ ਨੇ, ਕਿਉਂਕਿ ਇਹਦੇ ਪਾਪਾ ਸਪੋਰਟਸ ਵਾਲਾ ਜੀ ਕੋਈ ਵੀ ਸਮਾਨ ਲੈ ਕੇ ਆਉਂਦੇ ਆ ਤਾਂ ਉੱਥੋਂ ਹੀ ਲੈ ਕੇ ਆਉਂਦੇ ਆ। ਤੇ
ਇਹਨਾਂ ਦੀ ਦੁਕਾਨ ਨਾਕਾ ਨੰਬਰ 5, ਮੁਕਤਸਰ, ਸ਼੍ਰੀ ਮੁਕਤਸਰ ਸਾਹਿਬ, ਤੇ ਸਪੋਰਟਸ ਹਾਊਸ ਇਹਨਾਂ ਦੀ ਦੁਕਾਨ ਦਾ ਨਾਮ ਹੈ, ਨਾਕਾ ਨੰਬਰ 5 ਤੇ ਇਹਨਾਂ ਦੀ ਦੁਕਾਨ ਆ।
ਬਹੁਤ ਵਧੀਆ ਅੰਕਲ ਆਏ।
ਇਹਨਾਂ ਨੇ ਮੈਨੂੰ ਪਿਛਲੇ ਸਾਲ ਵੀ ਮੇਰੇ ਬਰਥਡੇ ਤੇ ਫੁੱਟਬਾਲ ਦਿੱਤਾ ਸੀਗਾ।
ਤੇ ਇਸ ਵਾਰ ਆ ਦਿੱਤੀ।
ਹਰ ਵਾਰੀ ਦਿੰਦੇ ਆ,
ਇਸ ਵਾਰ ਮੈਨੂੰ ਜਰਸੀ ਦਿੱਤੀ ਸੀ।
ਚਲੋ ਜੀ।
ਹਰ ਵਾਰੀ ਦਿੰਦੇ ਆ ਗਿਫਟ ਫ੍ਰੀ 'ਚ।
ਤੇ ਲੈ ਅਸੀਂ ਤਾਂ ਵੈਸੇ ਗਏ ਸੀਗੇ ਕਿ ਚਲੋ ਆਪਾਂ ਇਹਨਾਂ ਨੂੰ ਚਾਹੀਦੀ ਸੀ, ਆਂਹਦਾ ਸੀ ਮੈਨੂੰ ਲੈ ਕੇ ਦਿਓ, ਤੇ ਉਹ ਅੰਕਲ ਕਹਿੰਦੇ ਨਹੀਂ, ਮੈਂ ਨਹੀਂ ਪੈਸੇ ਲਾਉਣੇ, ਇਹਨੂੰ ਗਿਫਟ ਹੀ ਦੇਣਾ ਹੈ। ਚਲੋ ਵੀ ਇਹਨੂੰ ਗਿਫਟ ਹੋ ਗਿਆ।
ਤੇ ਇੱਕ ਗਿਫਟ ਮੇਰਾ ਉਧਰ ਖੜਾ।
ਸਾਈਕਲ।
ਇੱਕ ਸਾਈਕਲ ਹੀ ਦਾ ਮਿਲ ਗਿਆ। ਸਾਈਕਲ ਤਾਂ ਆਪਾਂ ਪਹਿਲਾਂ ਵੀਡੀਓ ਪਾ ਚੁੱਕੇ ਆ। ਸਾਈਕਲ ਲੈ ਦਿੱਤੀ ਇਹਨੂੰ।
ਸਾਈਕਲ ਨਹੀਂ, ਸਾਈਕਲ।
ਸਾਈਕਲ ਹੀ ਆਪਾਂ ਸਾਈਕਲ ਹੀ ਕਾਹਦੀ, ਸਾਈਕਲ ਹੀ ਤਾਂ ਨਿੱਕੇ ਹੁੰਦੇ ਦੀ ਸੀਗੀ, ਹੁਣ ਤਾਂ ਸਾਈਕਲ ਹੀ ਆ, ਵੱਡਾ ਹੀ ਲੈ ਦਿੱਤਾ। ਮੈਨੂੰ ਸਮਾਂ ਡਰ ਲੱਗੀ ਜਾਂਦਾ ਵੀ ਖੁਸ਼ ਤੋਂ ਚੱਲਣਾ ਨਹੀਂ, ਔਖਾ ਹੋ ਜਾਊਗਾ। ਕੀ ਹੋ ਗਿਆ?
ਮੈਂ ਤਾਂ ਸਹੀ ਚਲਾ ਲੈਣਾ।
ਹਾਂ, ਸਾਡੇ ਪਾਪਾ ਦੀਆਂ ਟਰੋਫੀਆਂ ਜੋ ਕਿ ਪਾਪਾ ਨੇ ਸਾਰੀਆਂ ਜਿੱਤੀਆਂ ਹੋਈਆਂ ਫੁੱਟਬਾਲ ਖੇਡ ਕੇ।
ਤੇ ਇੱਧਰ ਵੀ ਕਾਫੀ ਸਾਰੀਆਂ ਪਈਆਂ ਨੇ।
ਔਰ ਇਹ ਸਭ ਤੋਂ ਵੱਡੀ, ਬੰਦੇ ਤੋਂ ਵੱਡੀ।
ਇਹ ਦੂਜਾ ਇਨਾਮ ਹੈ, ਪਹਿਲਾ ਇਨਾਮ ਇਹ ਤੋਂ ਹੀ ਵੱਡਾ ਸੀ, ਥੋੜਾ ਜਿਹਾ ਵੱਡਾ ਸੀ।
ਚਲੋ ਠੀਕ ਹੈ ਜੀ, ਵੀਡੀਓ ਵਧੀਆ ਲੱਗੀ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ ਤੇ ਬੈਲ ਆਈਕਨ ਪ੍ਰੈਸ ਕਰ ਦਿਆ ਕਰੋ ਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ। ਓਕੇ ਜੀ, ਧੰਨਵਾਦ।
ਧੰਨਵਾਦ।